ਗੈਂਗਸਟਰ ਜੱਗੂ ਭਗਵਾਨਪੁਰੀਆ ਨੂੰ ਬੀਤੀ ਦੇਰ ਰਾਤ ਬਟਾਲਾ ਪੁਲਿਸ ਦੇ ਵੱਲੋਂ ਅਸਾਮ ਤੋਂ ਪੰਜਾਬ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ, ਜਿੱਥੇ ਅੰਮ੍ਰਿਤਸਰ ਏਅਰਪੋਰਟ ਤੇ ਉਸ ਨੂੰ ਉਤਾਰਿਆ ਗਿਆ। ਉੱਥੇ ਹੀ ਭਾਰੀ ਸੁਰੱਖਿਆ ਬਲ ਵੀ ਤੈਨਾਤ ਸਨ। ਪੁਲਿਸ ਦੇ ਵੱਲੋਂ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਜੱਗੂ ਭਗਵਾਨਪੁਰੀਆ ਨੂੰ, ਜਿੱਥੇ ਪੁਲਿਸ ਨੂੰ ਮਾਣਯੋਗ ਅਦਾਲਤ ਦੇ ਵੱਲੋਂ ਉਸ ਦਾ 3 ਦਿਨ ਦਾ ਰਿਮਾਂਡ ਹਾਸਲ ਹੋਇਆ। ਦੱਸ ਦਈਏ, ਇਸ ਮੌਕੇ ਦੇ ਉੱਪਰ ਬਟਾਲਾ ਦੇ ਪੁਲਿਸ ਐਸਪੀ ਜੀ ਐਸ ਸਹੋਤਾ ਨੇ ਦੱਸਿਆ ਹੈ ਕਿ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਘੁਮਾਣ ਵਿੱਚ ਇੱਕ ਗੈਂਗਸਟਰ ਬਿੱਲਾ ਮੰਡਿਆਲਾ ਦਾ ਸਾਥੀ ਗੋਰਾ ਬਰਿਆਰ ਦਾ ਕਤਲ ਹੋਇਆ ਸੀ। ਇਸ ਮਾਮਲੇ ਦੇ ਵਿੱਚ ਜਗਦੀਪ ਸਿੰਘ ਜੱਗੂ ਨਾਮਜ਼ਦ ਸੀ ਤੇ ਉਸ ਕੇਸ ਦੇ ਵਿੱਚ ਪੁੱਛ-ਦੱਸ ਲਈ ਉਸ ਨੂੰ ਅੱਜ ਬਟਾਲਾ ਦੀ ਅਦਾਲਤ ਵਿਖੇ ਪੇਸ਼ ਕੀਤਾ ਗਿਆ ਤੇ ਮਾਣਯੋਗ ਅਦਾਲਤ ਦੇ ਵੱਲੋਂ ਜੱਗੂ ਦਾ 3 ਦਿਨ ਦਾ ਰਿਮਾਂਡ ਦਿੱਤਾ ਗਿਆ। ਉਹਨਾਂ ਕਿਹਾ ਕਿ ਪਹਿਲਾਂ ਇਸ ਕੇਸ ਬਾਰੇ ਪੁੱਛਗਿੱਛ ਕੀਤੀ ਜਾਵੇਗੀ, ਬਾਕੀ ਉਸ ਦੇ ਖਿਲਾਫ ਹੋਰ ਵੀ ਬਟਾਲਾ ਦੇ ਵਿੱਚ ਪੁਲਿਸ ਦੇ ਵੱਲੋਂ ਮੁਕੱਦਮੇ ਦਰਜ ਕੀਤੇ ਗਏ ਨੇ, ਉਹਨਾਂ ਦੇ ਬਾਰੇ ਬਾਅਦ ਵਿੱਚ ਗੱਲ ਕੀਤੀ ਜਾਵੇਗੀ।
ਜੀ, ਪੀਐਸ ਘੁਮਾਣ ਦਾ FIR ਹੈ, 89 ਨੰਬਰ FIR 2025 ਦੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀਗੀ। ਉਸ ਵਿੱਚ ਜੱਗੂ ਭਗਵਾਨਪੁਰੀਆ ਨੋਮੀਨੇਟਡ ਸੀਗਾ। ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ। ਅੱਜ ਮਾਣਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ।
ਸਰ, ਹੋਰ ਵੀ ਕੇਸ ਦਾ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਜੀ, ਪਹਿਲੋਂ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਹਾਂ, ਪਹਿਲੋਂ ਅਸੀਂ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਉਹਦੇ ਅਕੋਰਡਿੰਗਲੀ ਕੀਤੀ ਜਾਏਗੀ।
ਜਿਹੜੇ ਬਟਾਲਾ
ਲੱਗਦਾ ਕਿੰਨੇ ਕੁ ਹੋਰ ਮਤਲਬ ਇਹ 'ਚ ਖੁਲਾਸੇ ਹੋ ਸਕਦੇ?
ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਹਾਂ, ਵੀ ਸਟਾਰਟ ਦਾ ਇਨਵੈਸਟੀਗੇਸ਼ਨ, ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ, ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਂਦੀ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਬਟਾਲੇ ਲੇਟੈਸਟ ਗੋਲੀ ਕਾਂਡ ਹੋਇਆ, ਪਤਾ ਕੁਝ ਵੀ ਨਾਮਜ਼ਦ ਕੀਤਾ ਗਿਆ ਇਹਨਾਂ ਨੂੰ?
ਤੁਹਾਨੂੰ ਦੱਸ ਰਿਹਾ ਕਿ ਪਹਿਲੋਂ ਜਿਹੜੇ ਕੇਸ ਵਿੱਚ ਲਿਆਂਦਾ, ਪਹਿਲੋਂ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ। ਉਸ ਤੋਂ ਬਾਅਦ ਜਿਹੜਾ ਬਿੱਲਾ ਮੰਡਿਆਲਾ ਇੱਕ ਉਹ ਵੀ ਗੈਂਗਸਟਰ ਸੀਗਾ, ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ, ਉਹਦੀ ਗੋਰਾ ਬਰਿਆੜ, ਉਹਦੀ ਮੌਤ ਹੋ ਗਈ ਸੀ।
ਸਰ, ਉਹ ਕੇਸ ਹੈ ਕਿਹੜਾ ਜੀ, ਥੋੜਾ ਕਲੀਅਰ ਕਰ।
ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ। ਬਾਕੀ ਅੱਗੇ ਹਾਂਜੀ, 3 ਦਿਨ ਦਾ police remand.
3 ਦਿਨ ਦਾ ਪੁਲਿਸ ਰਿਮਾਂਡ? ਧੰਨਵਾਦ।
Thank you sir.
Bureau report, On Point.